ਬਈ ਅੱਜ ਨਾ ਮੱਝ ਸੂੰਦੀ ਹੈਗੀ ਤੇ ਇਹਨੂੰ ਨਾ ਬਹੁਤ ਟਾਈਮ ਹੋ ਗਿਆ ਸੂੰਦੀ, ਮਤਲਬ ਸੂਈ ਨਹੀਂ ਹੈਗੀ ਗੀ ਤੇ ਵੀ ਆਏ ਆ ਵੀ ਸੂਗੀ। ਹੁਣ ਇਹਨੂੰ ਨਾ ਚੈੱਕ ਕਰਕੇ ਦੇਣੇ ਆ ਵੀ ਇਹਦਾ ਕੀ ਕਾਰਨ ਆ ਵੀ ਸੂੰਦੀ ਕਾਹਤੋਂ ਨਹੀਂ ਹੈਗੀ ਗੀ।
ਬਹਿ ਜਾਂਦੀ ਆ, ਖੜਦੀ ਆ।
ਹਾਂ, ਬਹਿ ਜਾਂਦੀ, ਉੱਠ ਖੜਦੀ ਆ। ਬਹੁਤ ਟਾਈਮ ਹੋ ਗਿਆ ਇਹਨੂੰ ਆਪਾਂ।
ਡੇਢ ਘੰਟਾ ਹੋ ਗਿਆ, ਦੋ।
ਹਾਂ, ਫਿਰ ਕੋਈ ਨੁਕਸ ਹੀ ਹੈ ਨਾ ਅੰਦਰ ਵੀ ਜਿਹੜਾ ਇਹ ਐਂ ਸੂੰਦੀ ਨਹੀਂ ਹੈਗੀ ਹੈ ਨਾ। ਤੇ ਹੁਣ ਇਹ ਚੈੱਕ ਕਰਕੇ ਦੇਂਦੇ ਆ, ਮੂਹਰੇ ਖੜਨਾ ਪਊ ਇਹਦੇ।
ਤੇ
ਤੇਲ ਪਾਉਣਾ। ਦੇਖਾਂ ਖੜਾ ਮੂਹਰੇ।
ਹਾਂ, ਮੂੰਹ ਤੇ ਖਾ।
ਗੁਰਸ਼ਾਨ ਖੜਾ ਏ, ਚੱਲ ਖੜ ਜਾ ਗੁਰਸ਼ਾਨ।
ਗੁਰਸ਼ਾਨ ਤੋਂ ਪੂਰੀ ਨਹੀਂ ਜਾਂਦੀ।
ਘੂਰ ਦੂਗਾ ਗੁਰਸ਼ਾਨ, ਦਬਕਾ ਮਾਰੀ ਪੂਰਾ। ਤੇ ਹੁਣ ਇਹਨੂੰ ਦੇਂਦੇ ਹੈਗੇ। ਇਧਰੋਂ
ਜਾੜ।
ਦਬਕਾ ਮਾਰ ਪੂਰਾ ਦਬਕਾ। ਇਹ ਚ ਦਮ ਨਹੀਂ ਹੈਗਾ।
ਉਹ ਬੱਲੇ ਗੱਭਰੂ ਆ ਗਿਆ। ਹਾਂ, ਸੁਣ ਗਿਆ ਨਾ ਹੁਣ।
ਤੇ ਇੱਧਰ ਚੈੱਕ ਕਰ ਰਹੇ ਤੇ ਉੱਧਰ ਨਾ ਥਾਂ ਪੱਟਿਆ ਹੈਗਾ ਸਾਡਾ ਪਸ਼ੂਆਂ ਵਾਲਾ, ਥੋੜ੍ਹਾ ਜਿਹਾ ਨੀਵਾਂ ਸੀਗਾ, ਉੱਥੇ ਬਾਥਰੂਮ ਖੜ ਜਾਂਦਾ ਸੀਗਾ ਤੇ ਕਿਹਾ ਵੀ ਪੱਟ ਕੇ ਲੋਟ ਕਰਾ ਦਈਏ।
ਅੱਛਾ।
ਤੇ ਇੱਧਰ ਇਹਨੂੰ ਵੇਖਦੇ ਹੈਗੇ, ਕੁਛ ਲੱਗਦਾ ਕੀ ਹੋਇਆ ਵਾ?
ਖੋਰ ਮੁੰਡੀ ਆ।
ਕੀ ਹੋਇਆ ਵਾ?
ਲੱਤ ਮੁੜੀ ਵੀ ਆ ਮੈਂ ਬੱਚੇ ਦੀ।
ਪੜਦੇ ਪੜਦੇ ਯਾਰ।
ਲੱਤ ਮੁੜੀ ਵੀ ਆ?
ਹਾਂ, ਆਏਂ ਜੀ।
ਹਾਂ।
ਪੜਦੇ ਕਰਾਂ ਬਸ।
ਪਿੱਛੇ ਮੋੜਨਾ ਪੈਣਾ, ਇੱਕ ਲੱਤ ਹੀ ਆਉਂਦੀ ਆ।
ਬਹੁਤ ਕਰਨਾ ਜੇ ਪੜਦੇ
ਅੱਛਾ।
ਉਹ ਬਸ ਯਾਰ, ਜੋ ਸਾਡੀ
ਪਿੱਛੇ ਮੋੜ ਕੇ ਦੋਨੇ ਲੱਤਾਂ ਬਰਾਬਰ ਕਰਨੀਆਂ ਪੈਣੀਆਂ।
ਹਾਂ, ਕਈ ਵਾਰ ਵੀ ਹੋ ਜਾਂਦਾ ਇੱਦਾਂ ਵੀ ਜਦੋਂ ਪਸ਼ੂ ਸੂਵੇ ਨਾ ਤੇ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੁੰਦੀ ਹੈਗੀ।
ਬਸ ਝਾੜੀਆਂ ਨਹੀਂ।
ਗੱਡੀ ਗੁੱਡੀ ਤੇ ਚੜ੍ਹ ਕੇ ਆਉਂਦੀਆਂ ਹੋ ਹੀ ਜਾਂਦੀਆਂ।
ਹਾਂ, ਗੱਡੀ ਗੁੱਡੀ ਤੇ ਵੀ ਹੁਣ ਸਾਡੇ ਜਿਹੜਾ ਵਪਾਰ ਦਾ ਕੰਮ ਹੈਗਾ ਤੇ ਆਉਂਦੇ ਕਰਦੇ ਪਸ਼ੂ ਨਾ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ।
ਬਸ ਝਾੜਦਾ ਬੈਠ ਜਾਂਦੀਆਂ ਇਹ।
ਉੱਚੇ ਨੀਵੇਂ ਥਾਂ 'ਤੇ ਵਿਚਾਰੀਆਂ ਨੂੰ ਔਖਾ ਤਾਂ ਔਖਾ ਹੀ ਹੈਗਾ। ਹੁਣ ਇਹ ਜਦੋਂ ਸੈੱਟ ਹੋ ਗਈ ਨਾ ਅੰਦਰੋਂ ਤੇ ਫਿਰ ਬਹਿੰਦੇ ਸੂਪੂਗੀ ਹੈ ਨਾ।
ਸਵਾਲ ਹੀ ਨਹੀਂ ਬਸ।
ਸਵਾ ਦੇਣੀ ਆ।
ਪੇਪਰ ਹੋਈ ਜਾਂਦੇ ਆ। ਠੀਕ। ਕਿੰਨੀ ਕਲਾਸ ਚ ਪੜ੍ਹਦਾ?
ਓਏ ਇੱਥੇ ਹੀ
ਕੰਮ ਕਰਨ ਲੱਗਾ ਪਿਆ ਬਾਈ। ਅਗਲਾ ਸਾਰਾ ਖਾਣਾ ਤੇ ਇਸੇ ਨੇ ਪੱਟਿਆ। ਤੂੰ ਹਾਰਦਾ।
ਚੱਲ।
ਕਿਵੇਂ ਆ?
ਲੱਤਾਂ ਦਾ ਹੋ ਗਈਆਂ ਸਿੱਧੀਆਂ ਦੋਨੇ।
ਹੋ ਗਈਆਂ ਸਿੱਧੀਆਂ? ਹੁਣ ਇਹ ਫਿਰ ਆਪ ਮਤਲਬ ਆ ਸਵਾਉਣੀ ਪਊਗੀ ਤੁਹਾਨੂੰ।
ਸੂ ਵੀ ਪਊਗੀ, ਸਵਾ ਵੀ ਦਿੰਦੇ ਆ, ਤੰਗ ਹੋਈ ਜਾਂਦੀ ਹੈ, 2 ਘੰਟੇ ਹੋ ਗਏ।
ਹੂੰ।
ਤੰਗ ਬਹੁਤ ਹੋਈ ਜਾਂਦੀ ਆ ਕਿਵੇਂ ਨਾਲ।
ਕਰੀ ਜਾਂਦੀ ਆ।
ਅੱਛਾ, ਇਹ ਆਪਣੀ ਨਵੀਂ ਆਈ ਸੀਗੀ ਆਪਣੇ ਮੱਝ ਘਰੇ।
ਮੈਨੂੰ ਲੱਗਦਾ ਮੇਰੇ ਮੂੰਹ ਨਾਲ।
ਹੈਂ,
ਦੰਦ ਲੱਗੂ
ਦੇਖੋ ਬਈ, ਹੁਣ ਨਾ ਇਹਨੂੰ ਆਏ ਸਵਾਉਣਾ ਆਏਗਾ
ਆ ਕੇ ਪੈਰ ਨੂੰ।
ਹੁਣ। ਹਾਂ, ਹੁਣ ਸੂਗੀ ਵਿਚਾਰੀ, ਕਿੰਨੀ ਔਖੀ ਸੀਗੀ ਹਨਾ।
ਖੜਾ ਮਾਰੂ ਮੈਂ।
ਪਰ ਉਹ ਜੇ ਪਸ਼ੂ ਜਿਹੜਾ ਆਪ ਸੂੰਦਾ ਏ ਉਹ ਬਿਹਤਰ, ਪਰ ਜਦੋਂ ਔਖਾ ਸੀ, ਔਖਾ ਹੋ ਰਿਹਾ ਸੀ ਵਿਚਾਰੀ ਨੂੰ, 2 ਘੰਟੇ ਹੋ ਗਏ ਹੈਗੇ।
ਨਿਆਣਾ ਦਾ ਕੋਰਸ ਕੀਤਾ ਹੋਇਆ ਹੈ। ਚੰਗੀ ਗੱਲ ਆ, ਵਧੀਆ ਸਗੋਂ ਪਸ਼ੂ ਨਾਲ ਔਖਾ ਹੁੰਦਾ ਮੁੜ ਕੇ।
ਉਹ ਹੁਣ ਰੋਜ਼ ਦਾ ਕੰਮ ਹੈ ਯਾਰ,
ਨਹੀਂ ਨਹੀਂ, ਠੀਕ ਆ ਨਾ, ਠੀਕ ਆ।
ਕੀ ਪਤਾ ਮਹੀਨੇ ਦੇ ਕਿੰਨੀਆਂ ਕਿੰਨੇ ਆ ਜਾਣਾ ਵਿਚਾਰੀਆਂ ਨੇ।
ਹਾਂ, ਜਿਹੜੇ ਤੁਸੀਂ ਆਪਣੇ ਕੋਲ ਮੱਝ ਰਹੀ, ਰਾਤ ਨੂੰ ਸੁੱਤੀ ਹੁੰਦੀ ਉਹ ਲਿਆਂਦੇ ਆ, ਦੂਜੇ ਕੱਟਾ ਆਇਆ ਜਾਂਦਾ, ਮੈਂ ਤਾਂ ਹੱਥ ਨਾਲ ਹੁੰਦਾ।
ਹਾਂ, ਇੱਕ ਮੱਝ ਹੁਣ ਵੇਚੀ ਆ, 5-6 ਦਿਨ ਹੋ ਗਏ।
ਹਾਂ,
ਉਹ ਜਦੋਂ ਸੂ ਕੇ ਹਟੀ, ਘੰਟੇ ਬਾਅਦ, ਅੱਧੇ ਘੰਟੇ ਬਾਅਦ ਹੀ ਕੱਟੀ ਖੜੀ ਹੋ ਗਈ।
ਲਾ।
ਵੇਖ ਲਾ, ਬਾਹਲੀ ਵੱਡੀ ਕੱਟੀ।
ਤੇ ਡੈਡੀ ਮੈਂ ਆਖਿਆ, ਮੈਂ ਤਾਂ ਭਾਈ ਮੱਝ ਦਾ ਸੂਪਣਾ ਦਾ ਕੋਈ ਗੱਲ ਨਹੀਂ, ਤੜਕੇ ਨੇ ਮੈਂ ਸੁਨੇਹਾ ਦੇ ਗਿਆ।
ਹੈਲਪ ਕਰਾਵਾਂ? ਹੈਂ,
ਮੈਨੂੰ ਕੋਈ ਤੁਸੀਂ ਤੋੜੋ ਆਂਦਾ ਕੋਈ ਨਹੀਂ, ਵੇਖ ਕੇ ਬੋਲਾ ਕੋਈ ਜਵਾਕ ਆ, ਜੇ ਤੇਰੇ ਜਵਾਕਾਂ ਦੇ ਮੇਰੇ ਨੇ ਖਾ ਲਿਆ।
ਸਹੀ ਗੱਲ ਆ, ਸਾਡੇ ਤਾਂ ਬੋਲਾ ਖਾਂਦਾ ਨਹੀਂ ਕੋਈ।
ਦੂਜੇ ਦਿਨ ਜਵਾਕ ਰੇੜੇ ਤੇ ਪਾ ਕੇ ਲਿਆਏ ਕੱਟੇ ਨੂੰ, ਤੁਸੀਂ ਕੱਟਾ ਆ ਜਾਵੇ ਉਹ ਨਹੀਂ ਗਿਆ ਜਾਂਦਾ।
ਸਾਡੇ ਤਾਂ ਹੁਣ ਰੋਜ਼ ਦਾ ਕੰਮ ਕਰਕੇ ਇੰਨਾ ਬੋਲਾ ਖਾ ਖਾ ਅੱਗੇ ਵੇ।
ਆਹ
ਸਾਡੇ ਤਾਂ ਨਿੱਤ ਹੀ ਸੂਈ ਰਹਿੰਦੀ ਹੈਗੀ,
ਤੇ ਮੈਨੂੰ ਕਹਿੰਦਾ ਮੈਂ 10 ਕਿਲੋ ਸਾਡਾ ਦੁੱਧ ਥੋੜਾ ਪੀਂਦਾ ਹੋਊਗਾ, 10 ਕਿਲੋ ਬੋਲਾ।
ਦੂਜੇ ਤੀਜੇ ਦਿਨ ਸੂ ਪੈਂਦੀ ਹੈ, ਨਿੱਤ ਵਾਂਗੂ ਹੀ ਹੋ ਜਾਂਦਾ ਹੁਣ ਬਸ। ਸਿਆਲਾਂ 'ਚ ਤਾਂ ਹਰ ਰੋਜ਼ ਕੋਈ ਗਾਂ ਸੂਪੀ, ਕੋਈ ਮੱਝ ਸੂਪੀ, ਆਈ ਹੁੰਦਾ।
ਸਿਆਲਾਂ ਦੀ ਤਾਂ ਮੱਝਾਂ ਜ਼ਿਆਦੇ ਲਿਆਈ ਦੀਆਂ, ਸੂਈ ਰਹਿੰਦੀ ਆ ਕੋਈ ਨਾ ਕੋਈ, ਤੇ ਬੱਚਿਆਂ ਨੂੰ ਮੋਕ ਇੱਕ ਦੋ ਨੂੰ ਲੱਗੀ ਰਹਿੰਦੀ ਆ, ਮੋਕ ਵਾਲੇ ਟੀਕੇ।
ਹਾਂ, ਲੈ, ਠੀਕ ਆ।
ਸਾਡੇ ਤਾਂ ਬਲਬ ਲਾਉਣੇ ਪੈਂਦੇ ਆ 100-100 ਵਾਟ, 200-200 ਵਾਟ ਦੇ ਉੱਤੇ ਬੱਚਿਆਂ ਦੇ, ਨਹੀਂ ਤਾਂ ਬਿਮਾਰ ਹੀ ਵਾਲੇ ਹੁੰਦੇ ਆ।
ਆਹ
ਹਾਂ, ਕੋਈ ਨਾ।
ਨਹੀਂ, ਵਧੀਆ ਹੋਇਆ ਤੇਰਾ ਕੋਰਸ ਕੀਤਾ ਗਿਆ।
ਮੂੰਹ 'ਚ ਪਾਣੀ ਪਿਆ ਵਾ ਨਾ ਬੱਚੇ ਦੇ, ਹਨਾ?
ਨਾਲ ਵੱਡੇ।
ਜੀਭ ਬਾਹਰ ਕੱਢੀ ਬੈਠਾ ਹੈਗਾ। ਠੀਕ ਆ, ਠੀਕ ਆ, ਹੈਂ, ਠੀਕ ਆ,
ਚਲੋ ਠੀਕ।
ਨਹੀਂ ਆ ਲੱਖਾ ਖੋਲ ਨਾ।
ਠੀਕ ਆ, ਠੀਕ ਆ ਬੱਚੇ।
ਪਹਿਲਾਂ ਐਂ ਲੱਗਦਾ ਸੀ ਜਿਵੇਂ ਡੈਡੀ ਹੁੰਦਾ, ਪਾਣੀ ਪਿਆ ਹੋਇਆ ਮੂੰਹ 'ਚ, ਬਾਹਲਾ ਚਿਰ ਹੋ ਗਿਆ ਨਾ ਸੂੰਦੀ ਨੂੰ,
ਹਾਂ, ਪਾਣੀ। ਹਾਂ,
ਚੱਲ ਕੋਈ ਨਹੀਂ, ਵਧੀਆ ਹੋਇਆ ਖੜੀ ਕਿੱਥੇ ਜਾਣਾ ਸੀਗਾ।
ਤਾਂ ਨੀ ਸੁਰਤ, ਤਾਂ ਹੀ ਮੈਂ ਖਿੱਚਦਾ ਨੀ ਗਾ, ਜੇ ਪਾਣੀ ਹੋਏ ਨਿਕਲ ਜੂਗਾ।
ਲੋ ਵੀ ਐਂ ਇਸ ਤਰ੍ਹਾਂ ਪਸ਼ੂ ਸਵਾ ਸਕਦੇ ਹੋਗੇ ਜੇ, ਮਤਲਬ ਜ਼ਰੂਰੀ ਨਹੀਂ ਹੈ ਵੀ।
ਲਾਗੇ ਹੈ ਵੀ ਕੱਟੇ ਹੀ ਆ,
ਦੇਖੋ।
ਕੱਟੇ ਹੀ ਆ।
ਹਾਈ ਹਾਈ, ਧੌਣ ਮਰ ਗਈ, ਧੌਣ ਮਰ ਗਈ, ਧੌਣ ਮਰ ਗਈ।
ਤਾਂ ਹੁਣ ਰੈਡੀ ਹੋ ਗਈ ਹੋਣੀ।
ਕਟਾ ਕਟਾ ਜੌਂਡੀ ਆ।
ਲੰਬੀ ਵਾਲਾ।
ਮੂੰਹ 'ਚ ਪਾਣੀ ਆ, ਪਾਣੀ ਆ, ਪਾਣੀ ਆ, ਪਾਣੀ ਉਹਦੇ ਮੂੰਹ 'ਚ ਟੇਢਾ ਕਰ ਦਈਏ।
ਮੈਂ ਤਾਂ ਪਕੜਾ ਮੂੰਹ ਲਾਵਾਂਗੇ ਕੱਟੀ ਆ।
ਬਸ ਕੋਈ ਨੀ। ਉਹ ਕਰਦੇ ਦੂਜਾ ਆਪਣਾ ਖੰਡ ਲੈ ਆ।
ਆਪਾਂ ਥੱਲੇ ਉਹ ਵਿਛਾਉਣੀ ਸੀ ਹਨਾ ਤੂੜੀ, ਆਪਾਂ ਨੂੰ ਆਪਾਂ ਕਿਹਾ ਵੀ ਦੇਖਦੇ ਆਂਗੇ ਚੈੱਕ ਕਰਕੇ, ਫਿਰ ਤੁਸੀਂ ਕਿਹਾ ਸਵਾ ਦਈਏ।
ਬਸ
ਸੋਹਣਾ ਕਿੰਨਾ ਗਾ।
ਕੋਈ ਨਹੀਂ, ਸਾਫ ਹੀ ਆ।
ਨਹੀਂ, ਸੋਹਣਾ ਕਿੰਨਾ ਗਾ।
ਮੈਟ ਤੇ ਉਰੇ ਨੂੰ ਕਰਨਾ ਸੀਗਾ। ਚੱਲ ਕੋਈ ਨਹੀਂ, ਹੁਣ ਤਾਂ ਠੀਕ ਆ, ਸੂਪੀ ਵਿਚਾਰੀ।
ਮੇਰਾ ਕਾਲਾ ਸ਼ਾਹ ਜਗਾ ਮਾਰ ਗਿਆ।
ਆ।
ਹਨਾ।
ਲੋ ਜੀ, ਸਾਡੀ ਮੱਝ ਸੂਪੀ ਅੱਜ, ਸਵਾਈ ਆ ਵਿਚਾਰੀ।
ਉਹ ਲਿਆ।
ਖੰਡ ਲਿਆਉਣੀ ਆ ਮੈਂ। ਸਾਰਾ ਖਿਲਾਰ ਗਿਆ।
ਹਾਂਜੀ ਆ। ਆ ਲੈ ਲੈ ਡੱਬਾ ਜਿਹਾ। ਬੋਲੀ ਨੀ ਕਰਦਾ। ਭਾਈ ਉਂਗਲੀ ਕਰਦੀ ਆ।
ਨਾ, ਮੇਰੇ ਕੁਛ ਨਹੀਂ ਹੋਣਾ। ਹਾਂ, ਆਊਗਾ ਕਿਆ?
ਉਹ ਛੱਡੂ।
ਛੱਡ ਦੂੰਗਾ।
ਕੀ ਹੈ? ਕੱਟੇ ਦੇ ਦੋ ਦੰਦ ਆ ਗਏ ਤੇਰੇ ਵਾਂਗੂ ਨਿੱਕੇ ਨਿੱਕੇ।
ਦੋ।
ਖਾਣੋਂ ਹਟ ਗਏ ਹਨਾ? ਹੈ, ਖਾਣੋਂ ਹਟ ਗਏ। ਖਵਾ ਦਿੰਦੇ ਆ, ਦੁੱਧ ਪਾ ਦਿਆਂਗੇ।